पठानकोट में चोरी व लूट की वारदातें दिन ब दिन बढ़ती जा रही हैं और अब शरारती अंसरों के हौसले इतने बुलंद हो चुके हैं कि वह बच्चों की किडनैपिंग तक भी पठानकोट में करने लगी हैं पिछले साल भी एक व्यापारी के बच्चे को कुछ लोगों की ओर से किडनैप कर लिया गया था और अब फिर से एक मामला सामने आया है जिसकी सीसीटीवी फुटेज भी वायरल हुई है जिसमें एक मोटरसाइकिल पर सवार युवक एक बच्चे को किडनैप कर भगाते हुए नज़र आ रही हैं और जब स्थानीय लोगों ने उनका पीछा किया तो वह बच्चे को सड़क पर ही फेंककर फरार हो गए जिसकी शिकायत किडनैपिंग किए गए बच्चे के पिता ने पुलिस को की जिससे चलते पुलिस ने चार लोगों के खिलाफ मामला दर्ज किया और तुरंत कार्रवाई करते हुए तीन को काबू कर लिया वह अगली कार्रवाई पुलिस की ओर से की जा रही है बने रहो हमारे साथ और देखते रहो पंजाब से की न्यूज़ ਉਦੇ ਬਾਅਦ ਇੱਕ ਵੀਡੀਓ ਵੀ ਸਾਡੇ ਸਾਹਮਣੇ ਆਈ ਹੈ ਜਿਹੜੀ ਦੇਖਣ ਚ ਕਾਫੀ ਡਿਸਟਰਬਿੰਗ ਲੱਗ ਰਹੀ ਹੈ ਤੇ ਬੱਚੇ ਨੂੰ ਮੋਟਰਸਾਈਕਲ ਤੇ ਇਸ ਤਰ੍ਹਾਂ ਚਾਰ ਨੌਜਵਾਨ ਲੱਗ ਰਿਹਾ ਜਿਸ ਤਰ੍ਹਾਂ ਜ਼ਬਰਦਸਤੀ ਲੈ ਕੇ ਜਾ ਰਹੇ ਬਾਅਦ ਚੋਂ ਥੱਲੇ ਸੁੱਟ ਦਿੰਦੇ ਆ ਤੇ ਮਾਮਲੇ ਦਾ ਆਪਾਂ ਤੁਰੰਤ ਸੰਕੇਨ ਲਿਆ ਜੀ ਆਪਣੇ ਐਸਐਸਪੀ ਸਾਹਿਬ ਨੇ ਇਹਦੇ ਉੱਪਰ ਕਾਫੀ ਸਾਨੂੰ ਡਾਇਰੈਕਸ਼ਨਸ ਦੇ ਕੇ ਰੱਖਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਹੁੰਦਾ ਉੱਤੇ ਆਪਾਂ ਕੁਇਕਲੀ ਐਕਟ ਕਰਨਾ ਮੇਰੇ ਨਾਲ ਐਸਐਚਓ ਡੀ ਨੰਬਰ 2 ਮਨਦੀਪ ਨਾਲ ਹੈ ਇਹਨਾਂ ਨੇ ਬੇਸਿਕਲੀ ਫਿਰ ਉਹਦੇ ਬਾਅਦ ਆਪਣੀ ਟੀਮਸ ਬਣਾ ਕੇ ਇਮੀਡੀਏਟਲੀ ਇਹਨਾਂ ਬੰ ਇਦੇ ਵਿੱਚ ਜਿਹੜੀ ਮੁਢਲੇ ਤੌਰ ਤੇ ਸਾਡੇ ਕੋਲ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੀਸਿਕਲੀ ਇਹ ਚਾਰ ਲੜਕੇ ਹੈ ਤੇ ਇਹਨਾਂ ਨੇ ਜਿਹੜਾ ਉਹ ਬੱਚੇ ਨੂੰ ਜੋ ਇਨੀਸ਼ੀਅਲੀ ਸਾਹਮਣੇ ਆਇਆ ਕਿ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਜ਼ਬਰਦਸਤੀ ਲੈ ਕੇ ਜਾ ਰਹੇ ਤੇ ਬਾਅਦ ਚੋਂ ਜਿਸ ਤਰ੍ਹਾਂ ਉਹਦੇ ਪਿੱਛੋਂ ਕੋਈ ਜਿਸ ਤਰ੍ਹਾਂ ਦਾ ਫਾਦਰ ਹੈ ਜਾਂ ਕੋਈ ਹੋਰ ਬੰਦਾ ਉਹਦੇ ਪਿੱਛੇ ਨੂੰ ਆਂਦਾ ਤੇ ਰੋਲਾ ਪਾਉਂਦਾ ਤੇ ਬਾਅਦ ਚੋਂ ਥੱਲੇ ਸੁੱਟ ਦਿੰਦੇ ਆ ਇਹ ਜਿਹੜੇ ਹਾਲੇ ਤੱਕ ਦੇ ਮੁਢਲੇ ਹਾਲਾਤ ਆ ਬਾਕੀ ਇਹਦੇ ਫਰਦਰ ਆਪਾਂ ਇਨਵੈਸਟੀਗੇਸ਼ਨ 'ਚ ਦਾ ਐਕਚੁਅਲ ਰੀਜ਼ਨ ਕੀ ਆ ਉਹ ਆਪਾਂ ਫਰਦਰ ਵੈਰੀਫਾਈ ਕਰ ਰਹੇ ਆ ਇਦੇ ਵਿੱਚ ਆਪਾਂ ਜਿਹੜੇ ਹੁਣ ਤੱਕ ਦੇ ਹਾਲਾਤ ਐ ਇਹਦੇ ਬਾਅਦ ਆਪਾਂ ਮਕਦਮਾ ਨੰਬਰ 29 ਅੰਡਰ ਸੈਕਸ਼ਨ 137 2 3 3 ਸਬਸੈਕਸ਼ਨ 5 ਬੀ ਐਨ ਐਸ ਦੇ ਅੰਡਰ ਜਿਹੜਾ ਆਪਾਂ ਇਹ ਪਰਚਾ ਰਜਿਸਟਰ ਕੀਤਾ 4 ਜਾਨੇ ਦੇ ਖਲਾਫ ਇਹਨਾਂ ਦਾ ਨਾਮ ਐ ਜੀ ਇੱਕ ਮਾਨਿਕ ਅਮਿਤ ਧਰੂਪ ਐਂਡ ਸਾਵਨ ਇਹ ਜਿਹੜੇ ਲੜਕੇ ਆ ਇਹ ਚਾਰੋਂ ਲੜਕੇ ਬਾਈਕ ਤੇ ਉਹਨੂੰ ਸਵਾਰ ਸੀ ਜਿਹਦੂ ਲੜਕੇ ਨੂੰ ਜ਼ਬਰਦਸਤੀ ਇਹਨਾਂ ਨੇ ਚੁੱਕਿਆ ਤੇ ਇਹਨਾਂ ਦੇ ਉੱਪਰ ਆਪਾਂ ਐਫ ਆਈ ਆਰ ਦਰਜ ਕੀਤੀ ਹੈ ਤੇ ਇਹਨਾਂ ਚੋਂ ਆਪਾਂ ਤਿੰਨ ਬੰਦਿਆਂ ਨੂੰ ਅਰੈਸਟ ਕਰ ਲਿਆ ਜਿਹਨਾਂ ਪੱਤੀ ਜਣ ਚੀਜ਼ ਜਣਾਂ ਕੋਲ ਮਿਲੀ ਸੀ ਨੀ ਹਾਲੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇੱਕ ਵੀਡੀਓ ਸਰਫੇਸ ਹੋਈ ਸੀ ਜਿਦੇ ਚ ਇਹ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਵੀ ਇਹ ਬੱਚੇ ਨੂੰ ਜ਼ਬਰਦਸਤੀ ਲੈ ਕੇ ਜਾ ਰਿਹਾ ਤੇ ਇਹਦੇ ਫਾਦਰ ਵੱਲੋਂ ਸਾਨੂੰ ਕੰਪਲੇਂਟ ਵੀ ਆਈ ਹੈ ਬੱਚੇ ਦੇ ਤੇ ਉਹਦੇ ਬਾਅਦ ਫਿਰ ਆਪਾਂ ਜਿਹੜਾ ਜਿਸ ਤਰ੍ਹਾਂ ਦੀ ਕੰਪਲੇਂਟ ਸੀ ਉਹਦੇ ਬੇਸ ਤੇ ਆਧਾਰ ਤੇ ਆਪਾਂ ਐਫ ਆਈ ਆਰ ਲਾਂਚ ਕਰਤੀ ਹੈ ਬਾਕੀ ਜਿਹੜੇ ਅਲੱਗ ਇਹਦੇ ਤੱਥ ਹੈ ਇਦੀ ਹੋਰ ਗਹਿਰਾਈ ਚ ਜਾਂਚ ਕਰਾਂਗੇ ਆਪਾਂ ਕੀ ਰੀਜ਼ਨ ਸੀ ਤੇ ਕਿਉਂ ਲੈ ਕੇ ਜਾ ਰਹੇ ਸੀ ਸਰ ਮੋੜਲੀ ਜਾਂਚ ਵਿੱਚ ਵੀ ਪੁੱਛ ਤੇ ਕੋਈ ਸਾਹਮਣੇ ਜਰੂਰ ਆਇਆਗਾ ਵੀ ਕੀ ਕਰ ਰਹੇ ਜੀ ਜੀ ਆਪਾਂ ਤੁਹਾਨੂੰ ਨਹੀਂ ਦੱਸਿਆ ਕਿ ਵੀ ਇਹਦੇ ਵਿੱਚ ਜਿਹੜੀ ਮੋੜਲੀ ਜਾਂਚ ਆ ਉਹ ਚ ਇਹੀ ਹੈ ਕਿ ਵੀ ਇਹ ਇਹਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਸੀ ਤੇ ਉਹਦੇ ਬਾਅਦ ਜਿਹੜੀ ਅੱਗੇ ਦੀ ਗੱਲ ਆ ਉਹ ਆਪਾਂ ਤੁਹਾਨੂੰ ਦੱਸਿਆ ਕਿ ਵੀ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿਛ ਕਰਾਂਗੇ ਫਿਰ ਗੱਲ ਕਲੀਅਰ ਹੋਣੀ ਆਪਣਾ ਮੇਨ ਮੁੱਦਾ ਇਹ ਸੀ ਕਿ ਵੀ ਇਸ ਤਰੀਕੇ ਦਾ ਸੈਂਸੇਸ਼ਨਲ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਲੱਗਦਾ ਕਿ ਇਸ ਤਰ੍ਹਾਂ ਦਾ ਕ੍ਰਾਈਮ ਹੋਇਆ ਦੇ ਆਜ਼ਰ ਪੁਲਿਸ ਆਫਸਰ ਸਾਡਾ ਫਰਜ਼ ਹੈ ਕਿ ਆਪਾਂ ਇਮੀਡੀਏਟਲੀ ਉੱਤੇ ਐਕਟ ਕਰੀਏ ਜਿੱਥੇ ਵੀ ਕਾਗਨੀਜ਼ੇਬਲ ਅਫੈਂਸ ਹੁੰਦਾ ਸਾਡੀ ਨਜ਼ਰਾਂ 'ਚ ਇੱਕ ਕਾਗਨੀਜ਼ੇਬਲ ਅਫੈਂਸ ਸੀ ਇਸੇ ਲਈ ਐਸਐਚਓ ਸਾਹਿਬ ਨੇ ਸਪੈਸ਼ਲੀ ਇਹ ਚ ਪਰਸਨਲੀ ਪੇਨ ਲੈ ਕੇ ਟੀਮਸ ਬਣਾਈਆਂ ਤੇ ਆਪਾਂ ਇਮੀਡੀਏਟਲੀ ਲੜਕਿਆਂ ਨੂੰ ਰਾਉਂਡ ਅਪ ਕੀਤਾ ਤੇ ਫਾਦਰ ਦੀ ਜਿਹੜੀ ਕੰਪਲੇਂਟ ਸੀ ਉਹਦੇ ਬੇਸ ਤੇ ਆਪਾਂ ਫਿਰ ਇਹ ਐਫਆਈਆਰ ਲੌਂਚ ਕੀਤੀ ਸਰ ਇਹਨਾਂ ਦੇ ਮਾਮਲਾ ਦਾ ਕੀ ਹੈ ਇਹਨਾਂ ਦੀ ਲੜਕਿਆਂ ਦੀ ਕੋਈ ਪ੍ਰੋਫਾਈਲ ਹੈ ਕਿ ਇਹ ਪੜਦੇ ਆ ਜਾਂ ਕੋਈ ਕੰਮ ਕਰਦੇ ਸੀ ਜੀ ਨਾ ਚ ਇਹ ਸਾਹਮਣੇ ਆਇਆ ਕਿ ਇਹ ਲੜਕੇ ਆਪਣਾ ਪ੍ਰਾਈਵੇਟਲੀ ਕੰਮ ਕਰਦੇ ਆ ਤੇ ਬਾਕੀ ਇੱਕ ਕਿਨੱਚ ਮੂਡਲੇ ਚ ਆ ਰਿਹਾ ਜੁਵਨਾਈਲਾ ਬਟ ਫਿਰ ਵੀ ਸਾਡੇ ਕੋਲ ਰਿਕਾਰਡ ਹਲੇ ਆਇਆ ਨਹੀਂ ਹੈ ਪ੍ਰੋਪਰ ਉਹ ਆਪਾਂ ਫਰਦਰ ਵੈਰੀਫਾਈ ਕਰਾਂਗੇ ਸਰ ਇਹਨਾਂ ਵੀ ਜੋ ਕੋਈ ਡਰਾ ਡਿਕਟਾ ਨਹੀਂ ਨਿਕਲ ਨਹੀਂ ਅਜੋਫ ਨਾ ਹੋ ਜੀ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਡਾਇਰੈਕਟ ਡਿਕਟਾ ਇਸ ਤਰ੍ਹਾਂ ਕੁਝ ਬਾਕੀ ਇਹੀ ਇੱਕ ਵੀ ਜਿਹੜੀ ਵੀਡੀਓ ਸੀ ਉਸ ਚ ਕਾਫੀ ਇਹ ਸੈਂਸੇਸ਼ਨਲ ਗੱਲ ਲੱਗ ਰਹੀ ਹੈ ਦੇਖ ਕੇ ਤੇ ਉਹ ਸਾਨੂੰ ਇਹ ਪੂਰਾ ਇਹ ਲੱਗਿਆ ਕਿ ਇਹ ਕਾਗਨੇਜਿਬਲ ਅਫੈਂਸ ਹੈ ਕਿ ਸਾਨੂੰ ਇੱਥੇ ਐਫ ਆਈ ਆਰ ਰਜਿਸਟਰ ਕਰਨੀ ਚਾਹੀਦੀ ਹੈ ਬਾਕੀ ਇਹਦਾ ਜਿਹੜਾ ਫਾਦਰ ਉਹਨੇ ਜਿਹੜਾ ਬਿਆਨ ਦਿੱਤਾ ਉਹਦੇ ਆਧਾਰ ਤੇ ਹੀ ਆਪਾਂ ਐਫ ਆਈ ਆਰ ਕਨਫਰਮ ਬੈਕਗ੍ਰਾਉਂਡ ਜੀ ਹਲੇ ਵੈਰੀਫਾਈ ਨਹੀਂ ਹੋਇਆ ਉਹ ਆਪਾਂ ਕਰਾਂਗੇ ਜੀ